Gidderbaha ਦੇ ਸੂਝਵਾਨ ਵੋਟਰਾਂ ਨੂੰ ਮੇਰੀ ਆਹੀ ਹੱਥ ਜੋੜ ਕੇ ਬੇਨਤੀ ਹੈ, ਉਹ ਭਾਈ ਮਨਪ੍ਰੀਤ ਦੇ ਪੋਸਟਰ ਪੱਟ ਦਿਓ, ਤੁਹਾਡੀਆਂ ਕੰਧਾਂ ਖਾ ਜਾਊਗਾ। ਕੱਲੇ ਲਾਰੇ ਜਿੰਨੇ ਮਰਜ਼ੀ ਲਓ, ਲੱਕੜ ਦੇ ਮੁੰਡੇ ਨਾਲ ਲਈ ਫਿਰਦਾ ਉਹ ਤਾਂ। ਲੱਕੜ ਦੇ ਮੁੰਡੇ ਵੀ ਆਹ ਚੱਕੋ ਜੀ, ਆਹ ਮੁੰਡਾ ਚਾਹੀਦਾ ਤੁਹਾਨੂੰ, ਆਹ ਲਓ ਜੀ, ਆਹ ਕੱਢੀ ਕਾਰ ਚੋਂ ਮੁੰਡਾ, ਆਹ ਚੱਕੋ ਜੀ ਮੁੰਡਾ। Manpreet Singh Badal ਹੁਣ Gidderbaha ਤੋਂ ਖੜੇ ਆ ਗਏ, ਕਿੰਨੇ ਸਾਲਾਂ ਬਾਅਦ ਸਾਡਾ ਵਿਚਾਰੇ ਨੂੰ ਖਿਆਲ ਆਇਆ। ਬਹੁਤ ਖਿਆਲ ਰੱਖਦੇ ਸਾਡੇ ਪੰਜਾਬ ਦਾ। ਦੋ ਵਾਰੀ ਖਜ਼ਾਨਾ ਮੰਤਰੀ ਰਹਿ ਗਏ ਤਾਂ ਵੀ ਪੀਪਾ ਖਾਲੀ।
ਹਾਂਜੀ।
ਕਹਿਣ ਤੋਂ ਭਾਵ ਕੋਈ ਜਾਦੂਗਰ ਨਹੀਂ ਹੈ ਆਮ ਆਦਮੀ ਪਾਰਟੀ ਵੀ ਐ ਸ਼ੂਹ ਕੀਤਾ ਤੇ ਸਾਰੇ ਕੰਮ ਹੋ ਜਾਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਅਸੀਂ ਖੜੇ ਹਾਂ Theri ਵਿਖੇ, ਮਲੋਟ ਹਲਕੇ ਦਾ ਪਿੰਡ ਹੈ, Gidderbaha ਦੇ ਬਿਲਕੁਲ ਨਾਲ ਪੈਂਦਾ। ਅੱਜ ਅਸੀਂ ਗਰਾਊਂਡ ਲੈਵਲ ਤੇ ਆ ਕੇ ਇਹ ਦੇਖਾਂਗੇ ਕਿ ਆਮ ਆਦਮੀ ਦੀ ਸਰਕਾਰ ਨੇ ਪਿੰਡ 'ਚ ਕੀ ਕੰਮ ਕੀਤੇ ਆ, ਕਿੰਨੇ ਕੁ ਕੰਮ ਪੈਂਡਿੰਗ ਹੈ, ਹੋਰ ਕੀ ਹੋਣ ਵਾਲੇ ਆ, ਕੀ ਮੰਗਾਂ ਹੈ, ਕਿੰਨੇ ਕੁ ਸੰਤੁਸ਼ਟ ਹੈ ਇਹ ਲੋਕ। ਤੁਸੀਂ ਵੀ ਜੇ ਸਾਨੂੰ ਪਿੰਡ 'ਚ ਸੱਦਣਾ ਚਾਹੁੰਦੇ ਹੋ, ਕੰਟੈਕਟ ਨੰਬਰ ਸਾਡਾ ਦਿੱਤਾ ਹੋਇਆ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਪਿੰਡ ਦੇ ਲੋਕਾਂ ਨਾਲ ਗੱਲ ਕਰਾਂਗੇ ਕੀ ਉਹ ਖੁਸ਼ ਹੈ ਆਮ ਆਦਮੀ ਦੀ ਸਰਕਾਰ ਤੋਂ, ਗੱਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਬਾਈ ਤੁਹਾਡਾ?
ਮੇਰਾ ਨਾਮ ਜੀ ਸੁਖਪਾਲ ਸਿੰਘ ਹੈ ਜੀ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਤਾਂ ਮਾਨ ਸਾਹਿਬ ਤੁਹਾਡਾ ਸਾਡੇ ਪਿੰਡ Theri ਵਿੱਚ ਪਹੁੰਚਣ ਤੇ ਤੁਹਾਡਾ ਹੱਥ ਜੋੜ ਕੇ ਸਮੂਹ ਪੰਚਾਇਤ ਵੱਲੋਂ ਜੀ ਆਇਆਂ ਨੂੰ ਆਖਿਆ ਜਾਂਦਾ ਜੀ।
ਧੰਨਵਾਦ ਬਾਈ ਜੀ। ਧੰਨਵਾਦ ਬਾਈ ਜੀ।
ਦੇਖੋ ਜੀ, ਜਿਹੜੇ ਆਮ ਆਦਮੀ ਸਰਕਾਰ ਨੂੰ ਹਜੇ 2-2.5 ਸਾਲ, ਮੰਨ ਲਓ 3 ਸਾਲ ਆਏ ਨੂੰ ਹੋਏ ਆ। ਸੋ ਸਰ ਆਪਣੇ ਉਹਨਾਂ ਦੀ ਹੀ ਸਰਕਾਰ 'ਚ ਅਸੀਂ ਵੀ ਦੋ ਵਾਰੀ ਸਰਪੰਚ ਰਹਿ ਚੁੱਕੇ ਹਾਂ ਪਿੰਡ ਦੇ, ਵੀ ਆਹ ਜਿਹੜੀ ਗਲੀ ਦਾ ਸੀਗਾ 8-9 ਗਲੀਆਂ ਉਹਨਾਂ ਦੀ ਹੀ ਸਰਕਾਰ 'ਚ ਬਣੀਆਂ, ਸਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ।
ਅੱਛਾ।
Raja warring ਜੀ ਕਹਿ ਰਹੇ ਵੀ Theri ਪਿੰਡ ਤੋਂ ਲੈ ਕੇ ਜਾਂ ਸਾਡੇ ਪਿੰਡ ਨੂੰ ਵਿੱਚ ਇਨਵੋਲਵ ਕਰ ਰਹੇ ਵੀ ਉੱਥੋਂ ਮਤਲਬ ਉੱਥੇ ਕੰਮ ਹੋਇਆ ਕਿ ਨਹੀਂ। Raja warring ਜੀ ਨੂੰ ਸਪੈਸ਼ਲੀ ਮੇਰੇ ਵੱਲੋਂ ਇਹ ਮੈਸੇਜ ਹੈ ਵੀ ਤੁਸੀਂ ਪਿੰਡ Theri ਦੇ ਵਿੱਚ ਆ ਕੇ ਵੇਖ ਲਓ, ਲੋਕ ਟਾਇਲ ਦਾ ਪਹਿਲਾਂ ਨਾਮ ਨਿਸ਼ਾਨ ਵੀ ਹੈ ਨਹੀਂ ਸੀ। ਜਦੋਂ ਦੀ ਆਮ ਆਦਮੀ ਸਰਕਾਰ ਬਣੀ ਹੈ ਉਦੋਂ ਦੇ ਸਾਡੇ ਲੋਕ ਟਾਇਲ ਬਣਨ ਲੱਗਿਆ। ਤੁਸੀਂ ਸ਼ਾਇਦ ਵੀਡੀਓ ਮਤਲਬ ਕਿ ਤੁਸੀਂ ਵੀਡੀਓ ਲਾਓਗੇ ਸਾਡੇ ਗਲੀਆਂ ਦੀ, 7-8 ਗਲੀਆਂ ਉਹਨਾਂ ਦੇ ਬਾਅਦ ਆਪਾਂ ਗਲੀਆਂ ਨਾਲੀਆਂ ਤੇ ਹੀ ਨਹੀਂ ਨਿਰਭਰ ਕਰ ਰਹੇ।
ਦਿਖਾ ਦਾਂਗੇ। ਹਾਂਜੀ। ਅੱਛਾ ਜੀ।
ਜਿਹੜੇ ਕੋਈ ਕੰਮ ਹੁਣ ਮੰਨ ਲਓ ਆਮ ਆਦਮੀ ਸਰਕਾਰ ਆਈ ਹੈ, 70 ਸਾਲਾਂ ਦਾ ਗੰਦਲਿਆ ਆਪਾਂ ਜੇ ਕੋਈ ਕੰਮ ਕਰਨਾ ਹੋਵੇ ਨਾ, ਆਪਣੇ ਮਕਾਨ ਜੇ ਢਾਹ ਕੇ ਆਪਾਂ ਦੁਬਾਰੇ ਬਣਾਉਣੇ ਹੋਣ, ਉਸ ਤੇ ਵੀ 3, 4, 5 ਮਹੀਨੇ ਲੱਗ ਜਾਂਦੇ ਆ।
ਹਾਂਜੀ, ਲੱਗ ਜਾ।
ਇਹ ਤਾਂ 70 ਸਾਲਾਂ ਦੇ ਮਕਾਨ ਪੱਟੇ ਪਏ ਆ।
ਹਾਂਜੀ।
ਕਹਿਣ ਤੋਂ ਭਾਵ ਕੋਈ ਜਾਦੂਗਰ ਨਹੀਂ ਹੈ ਆਮ ਆਦਮੀ ਪਾਰਟੀ ਵੀ ਐ ਸ਼ੂਹ ਕੀਤਾ ਤੇ ਸਾਰੇ ਕੰਮ ਹੋ ਜਾਣਗੇ। ਇਹਦੇ ਵੀ ਪ੍ਰੋਸੀਜਰ ਹੁੰਦਾ ਜੀ, ਸਾਨੂੰ ਪਤਾ ਹੈਗਾ, ਹੌਲੀ ਹੌਲੀ ਸਾਰੇ ਕੰਮ ਹੋ ਜਾਣਗੇ, ਸਾਨੂੰ ਇੰਨਾ ਆਸ ਹੈ, ਅਸੀਂ ਉਹਨਾਂ ਤੋਂ ਬਿਲਕੁਲ ਖੁਸ਼ ਹਾਂ, ਉਹਨਾਂ ਨਾਲੋਂ ਚੰਗੇ ਹੀ ਆ ਯਾਰ। Manpreet Singh Badal ਹੁਣ Gidderbaha ਤੋਂ ਖੜੇ ਆ ਗਏ, ਕਿੰਨੇ ਸਾਲਾਂ ਬਾਅਦ ਸਾਡਾ ਵਿਚਾਰੇ ਨੂੰ ਖਿਆਲ ਆਇਆ। ਬਹੁਤ ਖਿਆਲ ਰੱਖਦੇ ਸਾਡੇ ਪੰਜਾਬ ਦਾ। ਦੋ ਵਾਰੀ ਖਜ਼ਾਨਾ ਮੰਤਰੀ ਰਹਿ ਗਏ ਤਾਂ ਵੀ ਪੀਪਾ ਖਾਲੀ। ਚਾਰ ਵਾਰੀ ਅਸੀਂ ਇੱਥੋਂ MLA ਬਣਾਇਆ ਉਹਨਾਂ ਨੂੰ, ਚਾਰ ਵਾਰੀ ਉਹ ਜਿੱਤੇ ਆ। ਹੁਣ ਆ ਗਏ Gidderbaha ਦੇ ਸੂਝਵਾਨ ਵੋਟਰਾਂ ਨੂੰ ਮੇਰੀ ਆਹੀ ਹੱਥ ਜੋੜ ਕੇ ਬੇਨਤੀ ਹੈ, ਉਹ ਭਾਈ ਮਨਪ੍ਰੀਤ ਦੇ ਪੋਸਟਰ ਪੱਟ ਦਿਓ, ਤੁਹਾਡੀਆਂ ਕੰਧਾਂ ਖਾ ਜਾਊਗਾ, ਇਹ ਸਾਰੇ ਪੰਜਾਬ ਨੂੰ ਖਾ ਜਾਊਗਾ ਮੇਨ।
ਉਹ ਤਾਂ ਕਹਿੰਦੇ ਨੌਕਰੀਆਂ ਦੇਵਾਂਗੇ ਜੀ, ਮਨਪ੍ਰੀਤ ਬਾਦਲ ਕਹਿੰਦੇ ਹੁਣ ਸਾਨੂੰ ਜਿਤਾਓ ਇੱਕ ਵਾਰੀ ਹੋਰ, ਮਨਪ੍ਰੀਤ ਬਾਦਲ ਕਹਿੰਦਾ।
ਹਾਂਜੀ ਸਰ, ਸ਼ਾਇਦ 1998 97 ਦੀ ਗੱਲ ਆ, ਉਦੋਂ ਇਹ ਪਹਿਲੀ ਵਾਰ MLA ਬਣੇ ਸੀਗੇ।
ਮੇਰੇ ਫਾਦਰ ਸਾਹਿਬ ਸਰਪੰਚ ਸਾਹਿਬ ਸੀਗੇ ਤੇ ਮੇਰੇ ਨਾਲ ਵੀ ਵਾਅਦਾ ਕੀਤਾ। ਮੈਂ ਪਲੱਸ 2 ਕਲੀਅਰ ਆ 2004 ਦਾ ਤੇ ਆਹ ਨੌਕਰੀ ਲੱਗਿਆ ਫਿਰਦਾ ਭਰਾ, ਵੇਖ ਲਓ, ਇਹੋ ਜਿਹੀਆਂ ਨੌਕਰੀਆਂ ਦੇਣਗੇ।
ਠੀਕ ਹੈ ਜੀ।
ਹੈਂਡੀਕੈਪਟ ਕੋਟੇ 'ਚ ਵੀ ਆਉਣਾ ਜੀ।
ਅੱਛਾ।
ਮੇਰੀ ਵਾਈਫ ਹੀ ਮੈਂਟਲੀ ਡਿਸਟਰਬ ਹੈ ਤੇ ਆਹ ਦਿੱਤੀ ਸਾਨੂੰ ਨੌਕਰੀ। ਕੱਲੇ ਲਾਰੇ ਜਿੰਨੇ ਮਰਜ਼ੀ ਲੋ, ਲੱਕੜ ਦੇ ਮੁੰਡੇ ਨਾਲ ਲਈ ਫਿਰਦਾ ਉਹ ਤਾਂ, ਲੱਕੜ ਦੇ ਮੁੰਡੇ ਵੀ ਆਹ ਚੱਕੋ ਜੀ, ਆਹ ਮੁੰਡਾ ਚਾਹੀਦਾ ਤੁਹਾਨੂੰ, ਆਹ ਲਓ ਜੀ, ਆਹ ਕੱਢੀ ਕਾਰ ਚੋਂ ਮੁੰਡਾ, ਆਹ ਚੱਕੋ ਜੀ ਮੁੰਡਾ, ਲੱਕੜ ਦੇ ਮੁੰਡੇ ਲਈ ਫਿਰਦੇ।
ਅੱਛਾ। ਕੀ ਕੀ ਕੰਮ ਹੋਇਆ ਬਾਈ ਜੀ ਪਿੰਡ ਦੇ ਵਿੱਚ?
ਆਪਣੇ ਪਿੰਡ ਦੇ ਵਿੱਚ ਇੱਥੇ ਜਿਮ, ਹਾਂਜੀ, ਜਿਮ ਸਪੈਸ਼ਲ ਜਿਹੜਾ ਵੀ ਆਪਾਂ ਮੁੰਡਿਆਂ ਨੂੰ ਮੋਟੀਵੇਟ ਕਰਨ ਵਾਸਤੇ ਜਿਮ ਆਈ ਹੈ ਜੀ ਆਪਣੇ ਪਿੰਡ।
ਲੋਕਡਾਊਨ ਦਾ ਤੁਸੀਂ ਦੱਸਤਾ। ਹੂੰ
ਧਰਮਸ਼ਾਲਾ ਆ ਛੱਪੜ ਦੀ ਸਫਾਈ ਵਾਸਤੇ ਜਿਹੜਾ ਕੋਈ ਆ ਲਾਇਆ, ਉਹ ਵੀ ਇਹ ਮਤਲਬ ਆਮ ਆਦਮੀ ਸਰਕਾਰ 'ਚ ਹੀ ਆਇਆ ਜੀ।
ਹੂੰ ਇਹ ਸਾਰਾ ਹੁਣ ਹੀ ਆਇਆ ਇਹ?
ਤੇ ਇਹ ਹੁਣ ਹੀ ਆਇਆ ਜੀ।
ਠੀਕ ਹੈ ਜੀ।
ਆਪਣੇ ਸਕੂਲ ਡਿਵੈਲਪਮੈਂਟ ਹੋਈ ਸਕੂਲ ਦੀ, ਉਹ ਵੀ ਇਹਨਾਂ ਦੀ ਸਰਕਾਰ 'ਚ ਹੀ ਹੋਈ ਆ ਜੀ।
ਠੀਕ ਹੈ ਜੀ। ਸਰਪੰਚ ਸਾਹਿਬ ਨੇ?
ਆਂਗਣਵਾੜੀ ਸੈਂਟਰ ਹੈ ਜੋ।
ਹਾਂਜੀ
ਇਹ ਮੌਜੂਦਾ ਸਰਪੰਚ ਆ ਜੀ ਹੁਣ ਬਣੇ।
ਸਰਪੰਚ, ਠੀਕ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਕੀ ਕੀ ਸਰਪੰਚ ਸਾਹਿਬ ਆ ਰਹੀ ਹੈ ਜੀ, ਤੁਹਾਨੂੰ ਕੀ ਸਹਾਇਤਾ ਮਿਲ ਰਹੀ ਹੈ ਸਰਕਾਰ ਵੱਲੋਂ?
ਸਰਕਾਰ ਵੱਲੋਂ ਸਾਨੂੰ ਸਹਾਇਤਾ ਹੁਣ ਤਾਂ ਪੂਰੀ ਮਿਲ ਰਹੀ ਹੈ, ਫੁੱਲ ਹੀ ਕਹਿ ਦਈਏ ਜਿੰਨਾ ਕਹਿ ਦਈਏ।
ਠੀਕ ਹੈ ਜੀ। ਸਹਿਯੋਗ ਦੇ ਰਹੀ ਹੈ ਸਰਕਾਰ?
ਹਾਂ, ਪੂਰਾ ਸਹਿਯੋਗ ਦੇ ਰਹੀ ਹੈ, ਅਸੀਂ ਵੀ ਉਹਨਾਂ ਨੂੰ ਸਹਿਯੋਗ ਦੇ ਰਹੇ ਹਾਂ ਜੀ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਜਿਹੜੇ ਸਾਡੇ ਕੰਮ ਪਏ ਆ ਗਲੀਆਂ ਨਾਲੀਆਂ ਦੇ, ਉਹ ਅਸੀਂ ਕਰਨੇ ਆ ਜੀ। ਇਹ ਤੋਂ ਪਹਿਲਾਂ ਜਿਹੜੀਆਂ, ਹਾਂ, ਚੱਲ ਰਿਹਾ ਜੀ, ਕੁਛ ਚੱਲੀ ਜਾਂਦਾ ਕੰਮ।
ਚੱਲ ਰਿਹਾ ਕੰਮ?
ਸਾਡੇ ਚੋਣ ਜਾਬਤੇ ਤੋਂ ਪਹਿਲਾਂ ਚੱਲੀ ਜਾਂਦੇ ਜੀ।
ਹਾਂਜੀ,
ਠੀਕ ਹੈ ਜੀ।
ਚੋਣ ਜਾਬਤੇ ਤੋਂ ਪਹਿਲਾਂ ਦੇ ਕੰਮ ਚੱਲੀ ਜਾਂਦੇ ਆ, ਸਾਡੇ ਹਜੇ ਵੀ ਨਹੀਂ ਰੁਕੇ। Raja warring ਕਹਿੰਦਾ ਸੀ ਨਾ ਵੀ ਕੰਮ ਕੀ ਚੱਲੀ ਜਾਂਦੇ ਆ ਸਾਡੇ, ਆਹ ਵੇਖ ਲਓ ਹਜੇ ਤਾਈਂ ਚੱਲੀ ਜਾਂਦੇ ਪੁਰਾਣੇ ਕੰਮ ਵੀ ਅਜੇ ਤਾਈਂ
ਅੱਛਾ। ਅੱਛਾ ਜੀ। ਹੂੰ।
ਇਹ ਸਾਡਾ ਪਹਿਲਾ ਪਿੰਡ ਆ ਜਿਹਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਵੀ ਕੰਮ ਚੱਲੀ ਜਾਂਦਾ।
ਸਾਡੇ।
ਅੱਛਾ ਜੀ।
Raja warring ਜੀ ਕਹਿ ਰਹੇ ਸੀ ਨਾ, ਇਹ ਇਲੈਕਸ਼ਨ ਪਹਿਲਾ ਪਿੰਡ ਹੋਊਗਾ ਸ਼ਾਇਦ ਸਾਰੇ ਪੰਜਾਬ 'ਚ, ਮਤਲਬ ਕਿ ਵੀ ਇਲੈਕਸ਼ਨਾਂ ਦੇ ਵਿੱਚ ਕੰਮ ਰੁਕ ਨਹੀਂ ਜਾਂਦਾ, ਕੀ ਲੱਗਦਾ ਹੁੰਦਾ ਉਹਨੂੰ, ਚੋਣ ਜਾਬਤਾ ਜਿਹਾ ਲੱਗ ਜਾਂਦਾ ਹੁੰਦਾ।
ਚੋਣ ਜਾਬਤਾ।
ਸਾਡੇ ਪਿੰਡ ਨਹੀਂ ਲੱਗਿਆ ਜੀ। ਸਾਡਾ ਪਿੰਡ ਪਹਿਲਾ ਹੈਗਾ ਜਿਹਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਵੀ ਉਧਰ ਇਲੈਕਸ਼ਨ ਹੋ ਰਿਹਾ, ਉਧਰ ਇੱਧਰ ਲੋਕਟਾਂ ਲੱਚਣੀ ਜਾ ਰਹੀਆਂ।
ਹੂੰ। ਅੱਛਾ।
ਅਸੀਂ ਲੋਕਟਾਂ ਵੇਖੀ ਹੋਣਾ ਯਾਰ, ਗੱਲ ਹੀ ਮੁੱਕ ਗਈ ਵੀ ਕਿਹੋ ਜਿਹੀ ਹੁੰਦੀ ਹੈ।
ਹੂੰ। ਸਕੂਲ ਦਾ ਕੋਈ ਪਾਣੀ ਦੀ ਕੋਈ ਸਮੱਸਿਆ ਤੁਹਾਡੇ?
ਆ ਮਤਲਬ ਕਿ ਥੋੜੀ ਬਹੁਤੀ ਜਿਹੜੀ ਸਮੱਸਿਆ ਹੁੰਦੀ ਹੈ ਨਾ, ਐਕਚੁਅਲੀ ਆਉਂਦੀ ਹੁੰਦੀ ਹੈ, ਜੇ ਆਪਾਂ ਇੱਕ ਕੰਮ ਕਰੀ ਜਾਂਦੇ ਹੁੰਦੇ ਦੂਜਾ ਕੰਮ ਮੌਕੇ ਤੇ ਯਾਦ ਆਉਂਦਾ।
ਹੂੰ।
ਸਾਨੂੰ ਇੰਨੀ ਸੰਤੁਸ਼ਟੀ ਹੈਗੀ ਵੀ ਆਮ ਆਦਮੀ ਸਾਡੇ ਨਾਲ ਦਗੇਬਾਜ਼ੀ ਜਾਂ ਧੋਖੇਬਾਜ਼ੀ ਨਹੀਂ ਕਰਦੀ, ਇਹ ਕੰਮ ਜ਼ਰੂਰ ਕਰੇਗੀ।
ਠੀਕ ਹੈ।
ਸਾਨੂੰ ਇੰਨਾ ਭਰੋਸਾ ਇਹਨਾਂ ਤੇ।